ਚੱਲ ਮਣਾ ਚੱਲੀਏ ਖੇਤ ਨੂੰ, ਪੱਠੇ ਪੁੱਠੇ ਵੱਢ ਲਿਆਈਏ, ਤੇਲ ਮਿਣ ਲਈਏ। 4, 8, 10, 10 ਉਂਗਲਾਂ ਤੇਲ ਹੈ, ਬਹੁਤ ਆ ਤੇਲ ਤਾਂ। ਚਾਹ ਚੂ ਪੀ ਕੇ ਚੱਲਦੇ ਆਂ, ਕਰਾਂ ਚਾਹ ਪੀ ਲਈਏ ਘੁੱਟ। ਉਹ ਕਿਵੇਂ ਤੁਰਿਆ ਆਉਂਦਾ? ਖੈਰ ਅੱਜ।
ਕਾਲੇ, ਕਿਵੇਂ ਆ?
ਠੀਕ ਆ ਛੱਬੇ।
ਤੇ ਬਾਈ ਯਾਰ, ਤੇਰਾ ਟਰੈਕਟਰ ਤਾਂ ਦੇ ਯਾਰ, ਮੈਂ ਨਾ 2 ਕੁ ਕਿੱਲਿਆਂ ਚ ਹਲ ਜੇ ਮਾਰਨੇ ਆ ਯਾਰ, ਘੰਟੇ ਦਾ ਕੰਮ ਹੀ ਆ।
ਟਰੈਕਟਰ ਤੇਰੇ ਕੋਲ ਹੈ ਤਾਂ ਹੈ 3630 ਯਾਰ।
ਓ ਯਾਰ, ਉਹਦਾ ਸੈਲਫ ਜਿਹਾ ਖਰਾਬ ਹੋ ਰਿਹਾ, ਮਹਾਂ ਲੈ ਕਾਲਾ ਬੈਠਾ ਤੇ ਕੋਲੇ ਟਰੈਕਟਰ ਖੜਾ, ਮੈਂ ਹੁਣ ਆ ਜੂੰ ਘੰਟੇ ਚ ਮਾਰ ਕੇ ਯਾਰ, ਮੈਨੂੰ ਟਰੈਕਟਰ ਦੇ ਬਾਈ ਬਣ ਕੇ।
ਯਾਰ, ਮੈਂ ਜਾਂਦਾ ਸੀ ਪੱਠੇ ਲੈਣ। ਚੱਲ।
ਮੇਰਾ ਘੰਟੇ ਕੁ ਦਾ ਕੰਮ ਹੀ ਆ।
ਲੈ ਜਾ ਫਿਰ ਤੂੰ, ਚੱਲ ਮੈਂ ਤਾਂ ਸ਼ਾਮ ਨੂੰ ਲਿਆਊਂ ਪੱਠੇ।
ਹਾਂ, ਤੇ ਚੱਲ ਐਂ ਕਰ, ਇਹ ਚ ਬਾਈ ਬਣ ਕੇ ਤੇਲ ਤੂਲ ਦੇਖ ਲਾ ਆਪਦਾ, ਹੈਂ। ਤੇ
ਚੱਲ ਤੇਲ ਤੂਲ ਤਾਂ ਦੇਖਿਆ ਹੀ ਆ, ਤੂੰ ਲੈ ਜਾ, ਕੀ ਹੁੰਦਾ
ਚੱਲ ਠੀਕ ਆ ਫਿਰ, ਬਸ ਮੈਂ ਘੰਟੇ ਕੁ ਨੂੰ ਆ ਜੂਆਂ, ਠੀਕ ਆ?
ਹਾਂ। ਲੈ ਅੱਜ ਪਤਾ ਲੱਗ ਜੂ ਵੀ ਇਹ ਤੇਲ ਪਵਾਉਂਦਾ ਕਿ ਨਹੀਂ ਪਵਾਉਂਦਾ। ਦੋ ਤਿੰਨ ਵਾਰ ਇਹ ਪਹਿਲਾਂ ਲੈ ਗਿਆ ਤੇ ਤੇਲ ਤਾਂ ਆਪਣਾ ਮਿਣੇ 10 ਉਂਗਲਾਂ ਤੇਲ ਹੈ। ਅੱਜ ਪਤਾ ਲੱਗੂ ਵੀ ਪਵਾ, ਇਹ ਕਿਹੜਾ ਪਾਣੀ ਤੇ ਚੱਲਦੇ ਆ ਦੱਸ। ਨਾਲੇ ਚੰਗਾ ਭਲਾ ਆਪਦੇ ਕੋਲੇ ਹੈਗਾ ਟਰੈਕਟਰ, ਪਰ ਮੰਗਣ ਦੀ ਆਦਤ ਹੈ ਪਤੰਦਰਾਂ ਨੂੰ।
ਲੈ ਦੱਬ ਕੇ ਜਾਣ ਦੇ, ਅੱਜ ਦੇਖਦੇ ਆ ਕਿੰਨਾ ਕੁ ਜ਼ੋਰ ਲਾਉਂਦਾ ਇਹ। ਦੱਬ ਕੇ। ਓਏ, ਇਹ ਤਾਂ ਜ਼ੋਰ ਹੀ ਨਹੀਂ ਲਾਉਂਦਾ। ਕਿਹੜਾ ਟਰੈਕਟਰ ਹੈ ਯਾਰ, ਕਾਲੇ ਵਾਂਗੂ ਥੱਕਿਆ ਜਿਹਾ ਪਿਆ ਇਹ ਤਾਂ।
ਓਏ, ਚਾਹ ਬਣੀ ਪਈ ਐ।
ਚੱਲ ਪੀ ਲੈਨੇ ਆ, ਚੱਲ।
ਆ ਜਾ, ਆ ਜਾ, ਫੇਰ ਫੇਰ ਲਈ ਹਲ। ਬੰਦ ਕਰਿਆ।
ਓ ਚੱਲੀ ਜਾਣ ਦੇ, ਆਪਣਾ ਕਿਹੜਾ ਤੇਲ ਮੱਚਦਾ।
ਮੰਗ ਕੇ ਲੈ ਜਾਣਾ।
ਉਹ ਹੋਰ ਕੁਛ ਨਹੀਂ ਹੁੰਦਾ, ਚੱਲੀ ਜਾਣ ਦੇ ਆ। ਲੈ ਦੋ ਕੁ ਗੇੜੇ ਰਹਿ ਗਏ ਯਾਰ, ਤੇ ਦੋ ਕੁ ਗੇੜੇ ਲਾ ਕੇ ਟਰੈਕਟਰ ਛੱਡ ਕੇ ਆਈਏ, ਕਾਲਾ ਵੀ ਉਡੀਕੀ ਜਾਂਦਾ ਹੋਊਗਾ। ਚਾਹ ਪੀ ਕੇ।
ਹੋਰ, ਪੀ ਕੇ ਚਾਹ ਛੱਡ ਆ।
ਅੱਛਾ। ਪੰਜ ਕੁ ਉਂਗਲਾਂ ਹੀ ਮੱਚਿਆ ਤੇਲ, ਕਿਵੇਂ ਕਰੀਏ?
ਬਸ ਤੇਲ ਪਵਾਉਣ ਨੂੰ ਕੀ, ਐਂ ਖਲਾਰਾ ਚੁੱਪ ਕਰਕੇ।
ਉਹ ਬਾਕੀ ਉਹਨੂੰ ਕਿਹੜਾ ਪਤਾ ਲੱਗਦਾ
ਘਰੇ ਯਾਰ। ਬੁੜੀਆਂ ਹੋਣਗੀਆਂ, ਐਂ ਲਾਏ ਚੁੱਪ ਕਰਕੇ।
ਐਂ ਲਾਏ ਹੋਣੇ, ਹਨਾ?
ਹੋਰ, ਤੇਲ ਪਵਾਉਣ ਨੂੰ ਕੀ ਐ, ਪਤੰਦਰਾ ਮਹਿੰਗਾ ਤੇਲ ਐ। ਚੱਲ। ਆਪਣਾ ਕਿਹੜਾ ਮੱਚਿਆਗਾ।
ਬਾਕੀ ਉਹਨੂੰ ਪਤਾ ਹੀ ਨਹੀਂ ਲੱਗਦਾ।
ਹੋਰ, ਹੋਰ, ਚੱਲ ਮੈਂ ਵੀ ਆ ਗਿਆ ਬਸ ਤੇਰੇ ਮਗਰ ਹੀ।
ਲੈ ਮੈਨੂੰ ਤਾਂ ਐਂ ਸੀ ਵੀ ਬੁੜੀਆਂ ਕੋਲ ਖੜਾ ਕੇ ਛੱਡ ਆਊਂ, ਇਹ ਪਤੰਦਰ ਤਾਂ ਸਾਹਮਣੇ ਹੀ ਬੈਠਾ ਜਮਾਂ। ਚੱਲ ਕੋਈ ਨਹੀਂ, ਇਹਦੇ ਮੱਥੇ ਨਹੀਂ ਲੱਗਦੇ, ਐਂ ਟੱਪ ਚੱਲਾਂਗੇ। ਲੈ ਕਾਲੇ, ਧੰਨਵਾਦ ਬਾਈ ਤੇਰਾ, ਬਹੁਤ ਬਹੁਤ ਧੰਨਵਾਦ ਆ। ਟਰੈਕਟਰ ਖੜਾ, ਚੱਲ ਮੈਂ ਚੱਲਿਆ, ਚੰਗਾ।
ਨਿਬੜ ਗਿਆ ਕੰਮ?
ਹਾਂ, ਕੰਮ
ਮੈਂ ਵੀ ਤੈਨੂੰ ਕਦੋਂ ਦਾ ਉਡੀਕੀ ਜਾਂਦਾ ਸੀਗਾ।
ਹੋਰ ਮੈਂ ਵੀ ਆਖਾਂ ਮੈਂ ਕਾਲਾ ਉਡੀਕੀ ਜਾਂਦਾ, ਸਾਹਮਣੇ ਬੈਠਾ। ਚੰਗਾ ਬਾਈ, ਧੰਨਵਾਦ।
ਠੀਕ ਆ, ਠੀਕ ਆ, ਮੈਂ ਵੀ ਪੱਠੇ ਲੈਣ ਜਾਨਾ। ਤੇਲ ਤਾਂ ਮਿਣੀਏ ਹੁਣ, ਦੇਖੀਏ ਕੱਟੀ ਕੱਟਾ ਕੱਢੀਏ, ਪਤੰਦਰ ਆਈਂ ਖੜਾ ਗਿਆ।
ਭੈਣ ਚੋ 10 ਉਂਗਲਾਂ ਤੇਲ ਸੀਗਾ, ਪੰਜ ਹੀ ਛੱਡ ਕੇ ਗਿਆ, ਪੰਜ ਉਂਗਲਾਂ ਮਚਾਤੀਆਂ। ਕੀ ਕਰੂਗਾ ਕਿਸੇ ਨੂੰ ਕੋਈ ਸੰਦਾ ਦੇ ਕੇ, ਨਾਲ ਤਾਂ 2 ਲੱਖ ਦਾ ਸੰਦਾ ਦਿੱਤਾ। ਤੇਲ ਪਵਾਇਆ ਨਹੀਂ ਮਾਂ ਦੇ ਸ਼ੇਰ ਨੇ, ਤਿੱਪ ਵੀ ਨਹੀਂ ਪਵਾਇਆ, ਕੀ ਕੋਈ ਸੰਦ ਦੇ ਕੇ।
ਕਾਲੇ, ਕੀ ਬਣਾਈ ਜਾਂਦਾ ਹੈ?
ਹੋਰ ਪ੍ਰਗਟ, ਠੀਕ ਹੈ ਬਾਈ?
ਵਧੀਆ ਵਧੀਆ ਬਾਈ, ਵਧੀਆ। ਕੀ ਬਣਾਈ ਜਾਂਦਾ ਸੀ ਇੱਥੇ?
ਪੱਠੇ ਲੈਣ ਜਾਂਦਾ ਸੀ ਬਾਈ।
ਅੱਛਾ।
ਮੰਗਮਾ ਲੈ ਗਿਆ ਸੀ ਕੋਈ ਟਰੈਕਟਰ।
ਠੀਕ ਹੈ।
ਨਾਲ ਤਾਂ ਸਾਰਾ ਦਿਨ ਬਾਹੀ ਗਿਆ, 2 ਲੱਖ ਦਾ ਸੰਦਾ ਦਿੱਤਾ।
ਅੱਛਾ।
ਤੇ ਤੇਲ ਪਵਾਇਆ ਨਹੀਂ।
ਅੱਛਾ।
ਕੀ ਕਰੂਗਾ ਕਿਸੇ ਨੂੰ ਕੋਈ ਮੰਨ ਸੰਦੇ ਦੇ ਕੇ, ਹਨਾ? ਬੁਰਾ ਹਾਲ ਆ ਭਰਾਵੋ। ਯਾਰ ਫੋਨ ਨਾ ਕਰਾਂ ਮੈਂ ਉਹਨੂੰ?
ਨਾ ਨਾ ਨਾ, ਰਹਿਣ ਦੇ ਯਾਰ।
ਹੈਂ?
ਰਹਿਣ ਦੇ।
ਲਾਂਭਾ ਤਾਂ ਦੇਈਏ।
ਉਹ ਮੈਂ ਕਿਹਾ ਤੂੰ ਕਾਹਨੂੰ ਲਾਂਭੇ ਵਾਲਾ ਕੰਮ ਨਾ ਕਰੀਂ।
ਅੱਛਾ।
ਨਹੀਂ।
ਨਹੀਂ ਤਾਂ ਵੀ ਉਹਨੂੰ ਪੁੱਛੀਏ ਤਾਂ ਸਹੀ ਵੀ ਤੇਲ ਪਵਾਇਆ।
ਨਹੀਂ, ਪਹਿਲਾਂ ਆਪਾਂ ਦੇਖ ਕਾਲੇ, ਸੰਦ ਵੀ ਦਿੱਤਾ ਤੂੰ, ਠੀਕ ਹੈ, ਫਿਰ ਜੇ ਹੁਣ ਲਾਂਭਾ ਦੇ ਤਾਂ ਮੋਟਾ ਮੂੰਹ ਕਰੂਗਾ ਯਾਰ ਉਹ।
ਉਹ ਤਾਂ ਹੈ, ਫਿਰ ਮੋਟਾ ਮੂੰਹ ਕਰ ਲੈਂਦਾ ਅਗਲਾ। ਹੈਲੋ।
ਹਾਂ ਬਾਈ।
ਉਹ ਭਰਾਵਾ, ਇਹ ਚ ਤੇਲ ਤਾਂ ਪਵਾ ਦਿੰਦਾ।
ਉਹ ਭਰਾਵਾ, ਮੈਂ ਪਵਾ ਕੇ ਖਿਲਾਰ ਕੇ ਗਿਆ ਯਾਰ।
ਕਿੱਥੇ ਯਾਰ, ਪੰਜ ਉਂਗਲਾਂ ਤੇਲ ਮਚਾਤਾ ਯਾਰ।
ਬਾਈ, ਮੈਂ 500 ਦਾ ਤੇਲ ਪਵਾਇਆ ਭਰਾਵਾ, ਕਮਾਲ ਕਰਦਾ, ਅੱਗੇ ਤੋਂ ਨਾ ਲੈ ਕੇ ਜਾਵਾਂਗੇ ਮੰਗ ਕੇ ਯਾਰ।
ਨਾਲ ਜਾਣ ਵਾਲੀ ਕੀ ਗੱਲ, ਇਹ ਕਿਹੜਾ ਪਾਣੀ ਤੇ ਚੱਲਦੇ ਆ ਯਾਰ।
ਓ ਯਾਰ ਬਾਈ, ਜਦੋਂ ਮੈਂ ਤੇਲ ਪਵਾਇਆ ਯਾਰ, ਤੂੰ ਹੀ ਕਹਿ ਦੇ ਅੱਗੇ ਤੋਂ ਆਈਂ ਨਾ ਭਰਾਵਾ।
ਕੱਟ ਪਰ ਯਾਰ, ਦੇਖ ਲੈ, ਉਹੀ ਲੜਾਈ ਵਾਲੀ ਗੱਲ ਹੋ ਗਈ ਨਾ।
ਮੈਂ ਤੈਨੂੰ ਕਾਲੇ ਪਹਿਲੇ ਹੀ ਆਖਿਆ ਸੀ, ਮੈਂ ਕਿਹਾ ਵੀ ਮੂੰਹ ਮੋਟਾ ਕਰੂਗਾ ਉਹ, ਨਾ ਫੋਨ ਕਰ ਤੂੰ।
ਨਾਲੇ ਸੰਦ ਦਿੰਨੇ ਆ, ਨਾਲੇ ਲੜਾਈ।
ਹਾਂ।
ਹੈਂ? ਨਹੀਂ ਰਿਹਾ ਅਸਲ ਸੰਦ ਦੇਣ ਕਰਨ ਦਾ।
ਨਹੀਂ ਰਿਹਾ ਬਈ, ਨਹੀਂ ਰਿਹਾ।